ਬਹੁਤ ਸਾਰਿਆਂ ਦਾ ਇਹ ਪ੍ਰਸ਼ਨ ਹੁੰਦਾ ਹੈ ਕਿ ਮੈਂ ਤੇ ਬਹੁਤ ਬਾਣੀ ਪੜ੍ਹਦਾ, ਮੈਂ ਤੇ ਕਿਸੇ ਨਾਲ ਕੁਝ ਬੁਰਾ ਵੀ ਨਹੀਂ ਕਰਦਾ, ਫਿਰ ਮੇਰੀ ਜ਼ਿੰਦਗੀ ਦੇ ਵਿੱਚ ਇੰਨੇ ਦੁੱਖ ਕਿਉਂ ਆਉਂਦੇ ਨੇ? ਤਾਂ ਇਹਦੇ ਲਈ ਇਹ ਤਿੰਨ ਚਾਰ ਗੱਲਾਂ ਜ਼ਰੂਰ ਯਾਦ ਰੱਖਿਓ। ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਅੰਦਰ ਦਰਜ ਆ। ਪੰਦਰਾਂ ਭਗਤ ਸਾਹਿਬਾਨ, ਤਿੰਨ ਗੁਰਸਿੱਖ, ਕੁੱਲ ਪੈਂਤੀ ਮਹਾਂਪੁਰਖ ਨੇ ਜਿਨ੍ਹਾਂ ਦੀ ਬਾਣੀ ਦਰਜ ਆ। ਤੇ ਜਿਨ੍ਹਾਂ ਨੇ ਇਹ ਬਾਣੀ ਰਚੀ, ਆਪ ਉਹਨਾਂ ਦੇ ਜੀਵਨ ਵੱਲ ਧਿਆਨ ਮਾਰ ਕੇ ਵੇਖੋ ਕਿ ਕੀ ਉਹਨਾਂ ਦੇ ਜੀਵਨ ਦੇ ਵਿੱਚ ਕੋਈ ਦੁੱਖ ਨਹੀਂ ਆਇਆ, ਕੀ ਗੁਰੂ ਸਾਹਿਬਾਨ ਨੇ ਕੋਈ ਦੁੱਖ ਨਹੀਂ ਹੰਢਾਇਆ? ਕਿਉਂਕਿ ਉਹਨਾਂ ਨੇ ਤੇ ਬਾਣੀ ਉਚਾਰਨ ਕੀਤੀ ਹੈ, ਫਿਰ ਉਹਨਾਂ ਦੀ ਜ਼ਿੰਦਗੀ 'ਚ ਤੇ ਕੋਈ ਦੁੱਖ ਆਉਣਾ ਹੀ ਨਹੀਂ ਸੀ ਚਾਹੀਦਾ, ਪਰ ਆਏ, ਕਿਉਂਕਿ ਇਹ ਜ਼ਿੰਦਗੀ ਦੀ ਸੱਚਾਈ ਹੈ। ਤੇ ਭਾਵੇਂ ਅਸੀਂ ਕਿਸੇ ਨਾਲ ਕੁਝ ਬੁਰਾ ਵੀ ਨਾ ਕੀਤਾ ਹੋਵੇ, ਦੂਸਰੀ ਗੱਲ, ਫਿਰ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਕਿਉਂ ਆਉਂਦੇ ਨੇ? ਤਾਂ ਇਹ ਗੱਲ ਨੂੰ ਇਸ ਤਰ੍ਹਾਂ ਤੁਸੀਂ ਜੋ ਵੀ ਤੁਹਾਡੀ ਜ਼ਿੰਦਗੀ ਵਿੱਚ ਹੁਣ ਤੱਕ ਵਾਪਰ ਚੁੱਕਿਆ ਉਹਨੂੰ ਅਨੁਭਵ ਕਰਿਓ। ਸਾਡੇ ਆਲੇ ਦੁਆਲੇ ਲੋਕ ਸਾਡੇ ਵਰਗੇ ਨਹੀਂ ਹੁੰਦੇ, ਬਹੁਤ ਇਸ ਤਰ੍ਹਾਂ ਦੇ ਹੀ ਲੋਕ ਹੁੰਦੇ ਨੇ ਜਿਹੜੇ ਦੁੱਖ ਦਿੰਦੇ ਨੇ, ਧੋਖੇ ਬੇਈਮਾਨੀਆਂ ਕਰਦੇ ਨੇ, ਉਹ ਸਾਡੇ ਲਈ ਦੁੱਖ ਦਾ ਕਾਰਨ ਬਣਦੇ ਨੇ। ਫੋਰ ਐਗਜ਼ਾਮਪਲ, ਅਸੀਂ ਸੜਕ ਤੇ ਬੜੀ ਸਾਵਧਾਨੀ ਦੇ ਨਾਲ ਆਪਣੀ ਸਾਈਡ ਤੇ ਜਾ ਰਹੇ ਹਾਂ, ਹੁਣ ਪਿੱਛੋਂ ਹੀ ਜੇ ਕੋਈ ਗਲਤੀ ਦੇ ਨਾਲ ਲਿਆ ਕੇ ਆਪਣੀ ਗੱਡੀ ਠੋਕ ਦੇਵੇ ਤਾਂ ਉੱਥੇ ਆਪਾਂ ਕੀ ਕਹਾਂਗੇ? ਸੋ ਜ਼ਿੰਦਗੀ ਵੀ ਚੱਲਦਿਆਂ ਕੁਝ ਇਸ ਤਰ੍ਹਾਂ ਦੀ ਹੀ ਹੈ। ਅਸੀਂ ਭਾਵੇਂ ਕਿੰਨੇ ਹੀ ਚੰਗੇ ਕਿਉਂ ਨਾ ਹੋਈਏ, ਕਿੰਨੀ ਬਾਣੀ ਕਿਉਂ ਨਾ ਪੜ੍ਹਦੇ ਹੋਈਏ, ਕੁਝ ਨਾ ਕੁਝ ਐਸਾ ਵਾਪਰਦਾ ਹੀ ਰਹਿਣਾ ਹੈ।